ਬੀਤੀ ਰਾਤ ਬਠਿੰਡਾ ਦੇ ਗਹਿਰੀ ਬੁੱਟਰ ਦੇ ਵਿੱਚ ਇੱਕ ਗੱਦਿਆਂ ਦੀ ਫੈਕਟਰੀ ਨੂੰ ਅੱਗ ਲੱਗੀ ਸੀ, ਜਿਹਦੇ ਵਿੱਚ ਇੱਕੋ ਹੀ ਪਿੰਡ ਦੇ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਸੀ। ਤੇ ਅਸੀਂ ਉਸੇ ਪਿੰਡ ਵਿੱਚ ਖੜੇ ਹਾਂ, ਪਿੰਡ ਦਾ ਨਾਮ ਹੈ ਸ਼ੇਰਗੜ੍ਹ। ਉਹਨਾਂ ਨੌਜਵਾਨਾਂ ਦੇ ਘਰ ਚੱਲਾਂਗੇ, ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ। ਬਣੇ ਰਹੋ ਵੀਡੀਓ ਦੇ ਉੱਤੇ।
ਦੋਸਤੋ, ਸਭ ਤੋਂ ਪਹਿਲਾਂ ਅਸੀਂ ਪਿੰਡ ਸ਼ੇਰਗੜ੍ਹ ਦੇ ਵਿੱਚ ਪਹੁੰਚੇ ਹਾਂ ਅ, ਲਖਵੀਰ ਸਿੰਘ ਦੇ ਘਰੇ, ਜਿਹੜਾ ਕਿ ਕੱਲ ਇਸ ਹਾਦਸੇ ਦਾ ਸ਼ਿਕਾਰ ਹੋਇਆ ਤੇ ਉਹਦੀ ਮੌਤ ਹੋ ਗਈ ਹੈ। ਤੇ ਬੜੇ ਅਫਸੋਸ ਦੀ ਗੱਲ ਹੈ ਕਿ ਕੱਲ ਯਾਨੀ ਕਿ ਉੱਨੀ ਸਤੰਬਰ ਨੂੰ ਲਖਵੀਰ ਸਿੰਘ ਦਾ ਜਨਮ ਦਿਨ ਸੀ, ਪਰ ਅੱਜ ਇਹ ਬੜੀ ਹੀ ਦੁੱਖ ਭਰੀ ਗੱਲ ਹੈ ਕਿ ਅੱਜ ਉਹਦੀ ਮੌਤ ਹੋ ਗਈ ਹੈ ਤੇ ਘਰੇ ਮਾਤਮ ਪਸਰਿਆ ਹੋਇਆ ਹੈ। ਲਖਵੀਰ ਸਿੰਘ ਬੇਸਿਕਲੀ ਘਰੋਂ ਸਧਾਰਨ ਪਰਿਵਾਰ ਤੋਂ ਸੀ, ਗਰੀਬ ਪਰਿਵਾਰ ਤੋਂ ਸੀ। ਘਰੇ ਉਸ ਤੋਂ ਇਲਾਵਾ ਉਸਦਾ ਇੱਕ ਭਰਾ ਸੀ ਤੇ ਇੱਕ ਛੋਟੀ ਭੈਣ ਸੀ। ਕਿਸੇ ਦਾ ਵਿਆਹ ਨਹੀਂ ਹੋਇਆ। ਜਿਹੜੇ ਮਾਤਾ ਪਿਤਾ ਸੀਗੇ ਉਹ ਸਰੀਰਕ ਤੌਰ ਤੇ ਠੀਕ ਨਹੀਂ ਰਹਿੰਦੇ, ਬਿਮਾਰ ਰਹਿੰਦੇ ਆ ਤੇ ਇੱਕ ਕਮਰੇ ਦੇ ਵਿੱਚ ਰਹਿ ਕੇ, ਇਸ ਜਿੱਥੇ ਅ, ਕੈਮਰੇ 'ਚ ਤੁਸੀਂ ਦੇਖ ਪਾ ਰਹੇ ਹੋ, ਇਸ ਕਮਰੇ 'ਚ ਰਹਿ ਕੇ ਉਹ ਗੁਜ਼ਾਰਾ ਕਰਦੇ ਸੀ। ਇਸੇ ਕਮਰੇ ਦੇ ਵਿੱਚ ਹੀ ਉਹਨਾਂ ਦੀ ਅ, ਰਸੋਈ ਸੀ ਤੇ ਇੱਥੇ ਹੀ ਰਹਿੰਦੇ ਸੀਗੇ। ਤੇ ਬੜਾ ਹੀ ਸਧਾਰਨ ਪਰਿਵਾਰ, ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਸੀ। ਤੇ ਰਿਸ਼ਤੇਦਾਰਾਂ ਨਾਲ ਅਸੀਂ ਗੱਲ ਕੀਤੀ ਹੈ ਜਿਹੜੇ ਇੱਥੇ ਮੌਕੇ ਤੇ ਆਏ ਹੋਏ ਹੈ, ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਘਰੇ ਸ਼ਰੀਕ ਹੋਣ ਆਏ ਹੈ। ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਹਾਲਾਤ ਸੀ ਪਰਿਵਾਰ ਦੇ ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਲਖਵੀਰ ਸਿੰਘ ਦਾ। ਇੱਕ ਮਿਹਨਤੀ ਲੜਕਾ ਸੀ ਤੇ ਪੜ੍ਹਦਾ ਵੀ ਸੀ ਨਾਲ ਨਾਲ, ਇਹਨਾਂ ਹੀ ਪੈਸਿਆਂ ਨਾਲ ਗੁਜ਼ਾਰਾ ਕਰਦਾ ਸੀ ਘਰ ਦਾ ਤੇ ਇਹਨਾਂ ਹੀ ਪੈਸਿਆਂ ਨਾਲ ਪੜ੍ਹਦਾ ਸੀ। ਤੇ ਗੱਲਬਾਤ ਕੀਤੀ ਹੈ, ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਆ।
ਤੇ ਉਹਦੀ ਤੇਈ ਸਾਲ ਉਮਰ ਸੀਗੀ ਜੀ। ਉਹਦਾ ਕੱਲ੍ਹ ਨੂੰ ਬਸ ਉਹਦਾ ਜਨਮ ਦਿਨ ਸੀਗਾ ਜੀ ਵਿਚਾਰੇ।
ਤੇ ਹੁਣ ਪਰਿਵਾਰ ਦੇ ਪਿੱਛੇ ਕੀ ਕੀ ਰਹਿ ਗਿਆ?
ਇੱਕ ਉਹਦਾ ਭਰਾ ਰਹਿ ਗਿਆ ਜੀ, ਇੱਕ ਉਹਦੀ ਭੈਣ। ਉਹ ਛੋਟੀ ਸੀ ਉਹਦੀ ਭੈਣ ਉਸ ਤੋਂ, ਭਰਾ ਉਹਦਾ ਵੱਡਾ ਸੀਗਾ ਜੀ। ਤੇ ਬਾਕੀ ਉਹਦੇ ਮਾਤਾ ਪਿਤਾ ਜੀ।
ਤੇ ਪਰਿਵਾਰ ਦੇ ਵਿੱਚ ਗੁਜ਼ਾਰੇ ਕਰਨ ਲਾਇਕ ਕੌਣ ਹੈਗਾ?
ਗੁਜ਼ਾਰਾ ਕਰਨ ਲਾਇਕ ਤਾਂ ਜੀ ਉਹਦਾ ਭਰਾ ਹੀ ਹੈ ਜੀ। ਤੇ ਪਿਤਾ ਦੀ ਤਾਂ ਉਮਰ ਹੋਣ ਦੇ ਬਾਵਜੂਦ ਉਹਨਾਂ ਤੋਂ ਬਹੁਤੀ ਮਜ਼ਦੂਰੀ ਨਹੀਂ ਹੁੰਦੀ।
ਤੇ ਪੜ੍ਹਦਾ ਸੀਗਾ ਤੇ ਆਪਣੀ ਪੜ੍ਹਾਈ ਦਾ ਖਰਚਾ ਕਿਵੇਂ ਕਰਦਾ?
ਹਾਂਜੀ, ਉਹ ਨਾਲ ਪੜ੍ਹਾਈ ਵੀ ਕਰ ਰਿਹਾ ਸੀਗਾ ਨਹੀਂ। ਤੇ ਉਹਨੇ ਪਹਿਲਾਂ ਤਾਂ ਉਹ ਦੇਸ਼ ਦੀ ਸੇਵਾ ਕਰਨੀ ਚਾਹੁੰਦਾ ਸੀਗਾ ਜੀ, ਆਰਮੀ ਦੀ ਉਹਨੇ ਭਰਤੀਆਂ ਦੇਖੀਆਂ ਜੀ। ਐਕਚੁਅਲੀ ਉਹਦਾ ਟਰਾਇਲ ਨਹੀਂ ਕਲੀਅਰ ਹੋਇਆ, ਮਾੜੀ ਰੇਸ 'ਤੇ ਰਹਿ ਗਿਆ ਜੀ। ਤੇ ਉਹਨੇ ਬਹੁਤ ਮਿਹਨਤ ਕਰੀ ਸੀ। ਤੇ ਹੁਣ ਉਹਨੇ ਪੰਜਾਬ ਪੁਲਿਸ ਦਾ ਐਗਜ਼ਾਮ ਦਿੱਤਾ ਸੀਗਾ ਜੀ, ਉਹ 'ਚ ਕਹਿੰਦੇ ਬਹੁਤ ਵਧੀਆ ਮਾਰਕਸ ਸੀਗੇ, ਪੈਂਹਠ ਪੈਂਹਠ ਨੰਬਰ ਬਣ ਗਏ ਸੀਗੇ ਜੀ। ਓ ਬੀ ਸੀ ਦੀ ਕੈਟਾਗਰੀ ਹੋਣ ਦੇ ਬਾਵਜੂਦ ਉਹਨੂੰ ਨੌਕਰੀ ਮਿਲ ਸਕਦੀ ਸੀ।
ਮੇਰਾ ਨਾਮ ਜੀ ਜਸਵੀਰ ਕੌਰ ਹੈ, ਮੈਂ ਲਖਵੀਰ ਦੀ ਚਾਚੀ ਹਾਂ ਜੀ। ਸਾਨੂੰ ਸਾਢੇ ਨੌ ਵਜੇ ਫੋਨ ਆ ਗਿਆ ਸੀਗਾ, ਬਸ ਉਹਦੀ ਅਸੀਂ ਭੱਜ ਲਈ ਤੇ ਬਸ ਹੋਰ ਕੋਈ ਨਹੀਂ ਸਾਡੇ ਇਹਨਾਂ ਦੇ ਕਮਾਉਣ ਵਾਲਾ। ਅਸੀਂ ਸਾਰੇ ਹੀ ਬਸ ਵੀ ਇਹਨੂੰ ਆਹੀ ਚਾਹੁੰਦੇ ਹਾਂ ਵੀ ਇਹਨੂੰ ਇੱਕ ਇਨਸਾਫ ਮਿਲੇ, ਬਾਕੀ ਸਾਨੂੰ ਸਹਾਰਾ ਮਿਲੇ ਇਹਨਾਂ ਨੂੰ।
ਕੋਈ ਕਮਾਉਣ ਵਾਲਾ ਨਹੀਂ, ਨਾ ਇਹਦੇ ਡੈਡੀ, ਇਹਦੇ ਮੰਮੀ ਦਾ ਇੱਕ ਆਪਰੇਸ਼ਨ ਤਾਂ ਹੋਇਆ ਸੀ, ਇੱਕ ਹੋਰ ਹੋਣਾ ਸੀਗਾ, ਪੱਥਰੀਆਂ ਜੀ ਉਹਦੇ ਤੇ।
ਫਾਦਰ?
ਬਸ ਅਸੀਂ ਤਾਂ ਹੀ ਕਹਿੰਦੇ ਹਾਂ ਵੀ ਬਸ ਇਹਨਾਂ ਦੀ ਮਦਦ ਕਰੋ।
ਘਰ ਦੇ ਵਿੱਚ ਅਹ, ਕਿਸ ਤਰੀਕੇ ਦੇ ਹਾਲਾਤ ਨੇ, ਕੌਣ ਕੌਣ ਪਿੱਛੇ?
ਘਰ ਦੇ ਵਿੱਚ ਇੱਕ ਮੰਮੀ, ਇੱਕ ਡੈਡੀ, ਇੱਕ ਭੈਣ ਹੈਗੀ ਆ, ਦੋ ਭਰਾ ਹੈ ਬਸ। ਦੋਨੇ ਮਜਬੂਰੀ ਕਰਦੇ ਆ ਵਿਚਾਰੇ।
ਜਾਣ ਲਾਇਕ ਹੈ ਭੈਣ ਦੀ?
ਹਾਂਜੀ, ਵਿਆਹੁਣ ਲੈ ਬਸ ਜੀ ਬਰਾਬਰ ਹੀ ਹੈ ਤਿੰਨੇ ਭੈਣ ਭਰਾ, ਗੁੜੀਆ ਛੋਟੀ ਹੈ ਜੀ।
ਦੋਸਤੋ, ਇਸੇ ਪਿੰਡ ਦਾ ਸੀ ਦੂਜਾ ਲੜਕਾ ਵਿਜੇ ਕੁਮਾਰ, ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ ਸਕਰੀਨ ਤੇ, ਇਹ ਉਸ ਦਾ ਘਰ ਹੈ। ਤੇ ਵਿਜੇ ਕੁਮਾਰ ਦੇ ਘਰ ਦੇ ਹਾਲਾਤ ਵੀ ਕੁਛ ਠੀਕ ਨਹੀਂ ਸੀ। ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਮਾਤਾ ਜਿਹੜੀ ਹੈਗੀ ਆ ਉਹਦੀ, ਵਿਜੇ ਕੁਮਾਰ ਦੀ, ਉਹ ਗੋਹਾ ਕੂੜਾ ਕਰਕੇ ਗੁਜ਼ਾਰਾ ਕਰਦੀ ਸੀ ਤੇ ਇੱਕ ਛੋਟਾ ਭਰਾ ਜਿਹੜਾ ਪੜ੍ਹਦਾ ਸੀ। ਤਾਂ ਵਿਜੇ ਕੁਮਾਰ ਦੀ ਉਮਰ ਵੀ ਕਰੀਬ ਵੀਹ ਕੁ ਸਾਲ ਸੀ। ਤਾਂ ਉਹ ਛੋਟੀ ਉਮਰ ਦੇ ਵਿੱਚ ਹੀ ਇਸ ਫੈਕਟਰੀ ਵਿੱਚ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਕਰਦਾ ਸੀ, ਕਿਉਂਕਿ ਪੜ੍ਹਨ ਦੀ ਉਮਰ ਸੀ, ਪਰ ਇਸ ਫੈਕਟਰੀ ਵਿੱਚ ਕਰਨਾ ਉਸਦੀ ਮਜਬੂਰੀ ਸੀ, ਕਿਉਂਕਿ ਘਰ ਦੇ ਵਿੱਚ ਗੁਜ਼ਾਰਾ ਕਰਨ ਲਈ ਹੋਰ ਕੋਈ ਸਾਧਨ ਨਹੀਂ ਸੀ। ਤਾਂ ਉਹਦੇ ਘਰੇ ਵੀ ਮਾਤਮ ਪਸਰਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਘਰ ਵੀ ਹਾਲਾਤ ਅ, ਖਸਤਾ ਹੀ ਨੇ। ਤੇ ਰਿਸ਼ਤੇਦਾਰਾਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਜੇ ਕੋਈ ਸਹਾਇਤਾ ਹੋ ਸਕੇ ਸਰਕਾਰ ਵੱਲੋਂ ਤਾਂ ਜ਼ਰੂਰ ਕਰੇ।
ਨੀਲਮ।
ਮੈਡਮ, ਅਹ, ਕਿਹੜਾ ਪਿੰਡ ਹੈ ਤੇ ਕੀ ਨਾਮ ਹੈ ਤੁਹਾਡੇ ਬ੍ਰਦਰ ਦਾ?
ਪਿੰਡ ਸ਼ੇਰਗੜ੍ਹ ਆ, ਬ੍ਰਦਰ ਨੇਮ ਹੈਗਾ ਗਾ ਵਿਜੇ ਕੁਮਾਰ।
ਹੋਇਆ ਕੀ ਸੀ ਸਰ?
ਹੋਇਆ ਜੀ, ਫੈਕਟਰੀ 'ਚ ਗਏ ਸੀਗੇ ਗੱਦਿਆਂ ਵਾਲੀ 'ਚ, ਉੱਥੇ ਅੱਗ ਲੱਗ ਗਈ ਤਾਰਾਂ ਦਾ ਕਰਕੇ, ਇਹਦਾ ਕਰਕੇ ਬਾਹਰ ਨਹੀਂ ਨਿਕਲਿਆ ਗਿਆ ਉਹਨਾਂ ਤੋਂ ਅਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਆ।
ਕਿੰਨੇ ਟਾਈਮ ਤੋਂ ਫੈਕਟਰੀ 'ਚ ਕੰਮ ਕਰਦਾ?
ਫੈਕਟਰੀ ਤੋਂ ਥੋੜ੍ਹਾ ਟਾਈਮ ਜ਼ਿਆਦਾ ਹੋ ਗਿਆ ਸੀਗਾ ਕੰਮ ਕਰਦਿਆਂ ਨੂੰ, ਵਾਹਵਾ ਟਾਈਮ ਹੋ ਗਿਆ ਸੀਗਾ ਕਰਦਿਆਂ ਨੂੰ ਅਤੇ ਹੁਣ ਕੋਈ ਹੈ ਨਹੀਂ ਗਾ। ਮੰਮਾ ਮੇਰੇ ਗੋਹਾ ਕੂੜਾ ਕਰਕੇ ਗੁਜ਼ਾਰਾ ਕਰਦੇ ਨੇ। ਇੱਕ ਭਰਾ ਨਿੱਕਾ ਗਾ, ਉਹ ਪੜ੍ਹਦਾ ਗਾ ਅਤੇ
ਕੌਣ ਕੌਣ ਹੈ ਪਰਿਵਾਰ ਦਾ? ਫਾਦਰ ਫਾਦਰ
ਫਾਦਰ ਦੀ ਡੈਥ ਹੋ ਗਈ ਆ ਅਤੇ ਇੱਕ ਵਿਜੇ ਹੀ ਸੀਗਾ ਜਿਹੜਾ ਮੰਮਾ ਦਾ ਸਹਾਰਾ ਸੀਗਾ। ਹੁਣ ਹੋਰ ਕੋਈ ਹੈ ਨਹੀਂ ਗਾ ਘਰ-ਬਾਰ ਚਲਾਉਣ ਵਾਲਾ। ਇਹਦਾ ਕਰਕੇ ਸਾਨੂੰ ਇਨਸਾਫ ਵੀ ਦਿੱਤਾ ਜਾਵੇ।
ਤੇ ਸਰਕਾਰ ਨੂੰ ਅਪੀਲ ਤੁਹਾਡੀ?
ਸਰਕਾਰ
ਕੋਈ ਪੜ੍ਹਾਈ ਤੇ ਲਿਖਾਈ ਦੇ ਲਈ ਸਰਕਾਰ ਨੂੰ ਮੰਗ ਕੋਈ ਬੱਚਿਆਂ ਦੀ?
ਪੜ੍ਹਾਈ ਲਿਖਾਈ ਲਈ ਕੋਈ ਸਰਕਾਰ ਵੱਲੋਂ ਮਦਦ ਕੀਤੀ ਜਾਵੇ।
ਕੀ ਲੱਗਦੇ ਹੋ?
ਮੈਂ ਕਾਕਾ ਜੀ ਦਾ ਮਾਮਾ ਜੀ ਵਿਜੇ ਦਾ ਜੀ। ਇਹ ਅਚਾਨਕ ਇਹਨਾਂ ਦੇ ਅੱਗ ਲੱਗਣ ਕਾਰਨ ਮੌਤ ਹੋ ਗਈ। ਅਸੀਂ ਇਹ ਇਨਸਾਫ ਮੰਗਦੇ ਹਾਂ ਵੀ ਸਾਡੇ ਇੱਕ ਤਾਂ ਪਿੱਛੇ ਪਰਿਵਾਰ ਜਿਹੜਾ, ਉਹਨਾਂ ਨੂੰ ਪਾਲਣ ਦੀ ਸਹਾਇਤਾ ਦਿੱਤੀ ਜਾਵੇ ਜਾਂ ਮਾਲੀ ਸਹਾਇਤਾ ਕੁਛ ਵੀ ਸਰਕਾਰ ਦੇਵੇ ਸਾਨੂੰ, ਇਹਨਾਂ ਦਾ ਘਰ ਚੱਲੇ ਜੀ।
ਮਾਲੀ ਤਾਂ ਉਹ ਕਮਜ਼ੋਰ ਸੀਗੇ?
ਕਿਆ ਸੀ ਘਰ ਦਾ ਗੁਜ਼ਾਰਾ?
ਘਰ ਦਾ ਗੁਜ਼ਾਰਾ ਜੀ ਇਹਨਾਂ ਦੀ ਸਾਡੀ ਭੈਣ ਜਿਹੜੀ ਗੋਹਾ ਕੂੜਾ ਕਰਦੀ ਆ, ਭ- ਭਾਈਏ ਸਾਡੇ ਦੀ ਡੈਥ ਹੋਈ ਹੋਈ ਹੈ। ਬਹੁਤ ਔਖਾ ਗੁਜ਼ਾਰਾ ਚੱਲਦਾ ਹੈ ਜੀ ਇਹਨਾਂ ਦਾ। ਬਾਕੀ ਇਹਨਾਂ ਦੇ ਮਦਦ ਕੀਤੀ ਜਾਵੇ ਸਰਕਾਰ ਵੱਲੋਂ ਜੀ।
ਇਸੇ ਪਿੰਡ ਦਾ ਤੀਜਾ ਲੜਕਾ ਸੀਗਾ, ਨੌਜਵਾਨ ਲੜਕਾ ਸੀ ਕਰੀਬ ਵੀਹ ਸਾਲ ਦਾ, ਰਜਿੰਦਰ ਸਿੰਘ ਉਰਫ ਹੁਸਨਾ। ਇਸ ਦੇ ਘਰੇ ਪਹੁੰਚੇ ਅਸੀਂ। ਇਸ ਦਾ ਘਰ ਵੀ ਸਿਰਫ ਇੱਕ ਕਮਰੇ ਵਿੱਚ ਹੀ ਰਹਿ ਕੇ ਗੁਜ਼ਾਰਾ ਕਰਦੇ ਸੀਗੇ। ਪਰਿਵਾਰ ਸੀ ਬੜਾ ਗਰੀਬ ਸੀ, ਪਿਤਾ ਇਹਨਾਂ ਦੇ ਹੈ ਨਹੀਂ, ਮਾਤਾ ਨੇ ਕਹਿੰਦੇ ਬੜੇ ਮਿਹਨਤ ਮਜ਼ਦੂਰੀ ਕਰਕੇ ਪਾਲਿਆ ਗਾ ਬੱਚਿਆਂ ਨੂੰ, ਪਰ ਪਤਾ ਨਹੀਂ ਸੀ ਇਹ ਹਾਦਸਾ ਹੋ ਜੂ। ਮੰਗ ਕੀਤੀ ਹੈ ਸਰਕਾਰ ਤੋਂ ਕਿ ਇਸ ਦਾ ਮੁਆਵਜ਼ਾ ਦਿੱਤਾ ਜਾਵੇ, ਸਹਾਇਤਾ ਕੀਤੀ ਜਾਵੇ ਪਰਿਵਾਰ ਦੀ।
ਤੇ ਬਹੁਤ ਮੰਨ ਕੇ ਚਲੋ ਵੀ ਔਖਾ ਨਾਲ ਪਾਲਿਆ ਸੀ ਕੁੜੀ ਨੇ ਜੀ ਇਹ। ਬਹੁਤ ਮਜ਼ਦੂਰੀਆਂ ਕਰਕੇ, ਦਿਹਾੜੀਆਂ ਕਰਕੇ ਬੱਚਾ ਪਾਲਿਆ, ਪੜ੍ਹਾਇਆ ਤੇ ਡਿਊਟੀ ਕਰਦਾ ਸੀ ਵਿਚਾਰਾ, ਜ਼ਿਆਦਾ ਹਾਦਸਾ ਹੋ ਗਿਆ ਇਹਦੇ ਨਾਲ। ਤੇ ਬਹੁਤ
ਕੀ ਨਾਮ ਹੈ ਤੇ ਕਿੰਨੀ ਕੁ ਉਮਰ ਹੈ?
ਇਹਨਾਂ ਨਰਿੰਦਰ ਸਿੰਘ ਦੀ ਉਮਰ ਤਕਰੀਬਨ ਇੱਕੀ ਵੀਹ ਇੱਕੀ ਸਾਲ ਦੀ ਉਮਰ ਹੈ ਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ?
ਪਰਿਵਾਰ ਦੇ ਵਿੱਚ ਹੀ ਤਿੰਨ ਛੋਟੇ ਭੈਣ ਭਾਈ ਹੈ ਜੀ ਇਹਦੇ ਤਾਂ ਨਹੀਂ ਆ, ਦੋ ਕੁੜੀਆਂ ਤੇ ਇੱਕ ਭਾਈ ਇਹਦਾ ਛੋਟਾ ਜੀ।
ਸਾਰਿਆਂ ਨੂੰ ਵੀ ਆਹੀ ਹੈ।
ਹਾਂ ਜੀ, ਇੱਕ ਭੈਣ ਭਾਈ।
ਸਾਰੇ ਵੀ ਕੋਈ ਵੀ ਹੈ ਨਹੀਂ?
ਆ ਇੱਕੋ ਹੀ ਕਮਰੇ 'ਚ ਰਹਿੰਦੇ ਸੀਗੇ?
ਹਾਂ ਹਾਂ, ਇੱਕ ਕਮਰਾ ਇਹਨਾਂ ਦਾ ਜੀ ਬਸ। ਆਹ ਘਰ ਦੇ ਹਾਲਾਤ ਉਹ ਵੀ ਦੇਖੀ ਜਾਂਦੇ, ਬਹੁਤ ਮਾੜੇ ਹਾਲਾਤਾਂ ਨਾਲ ਇਹ ਬੱਚੇ ਪਾਲੇ, ਬਹੁਤ ਔਖਾ ਗੁਜ਼ਾਰਾ ਜੀ ਕਰਦਾ।
ਘਰ ਦਾ ਫਿਰ ਗੁਜ਼ਾਰਾ ਤਾਂ ਔਖਾ ਹੋ ਗਿਆ ਹੋਣਾ।
ਇਹੀ ਕਮਾਈ ਵਾਲਾ ਸੀਗਾ ਮੁੰਡਾ ਇਕੱਲਾ ਜੀ।
ਪੜ੍ਹਾਈ ਦੇ ਨਾਲ ਨਾਲ ਕਮਾਈ ਵੀ ਕਰੀ ਜਾਂਦੇ ਸੀ।
ਹਾਂ, ਪੜ੍ਹਾਈ ਦੇ ਨਾਲ ਕੰਮ ਕਰਦਾ ਸੀਗਾ, ਬਸ ਮੰਨ ਕੇ ਚੱਲੋ ਵੀ ਇਹੀ ਕੰਮ ਵਾਲਾ ਸੀਗਾ ਇਹਨਾਂ ਚ ਸਾਰਿਆਂ ਚੋਂ।
ਤੇ ਆਰਮੀ ਜਾਂ ਪੁਲਿਸ ਦੇ ਵਿੱਚ ਵੀ ਭਰਤੀ ਦੇਖ ਕੇ ਆਏ ਸੀ?
ਹਾਂ, ਭਰਤੀਆਂ ਦੇਖੀਆਂ ਸੀਗੀਆਂ ਜੀ, ਹਜੇ ਤੱਕ ਸਿਲੈਕਸ਼ਨ ਤਾਂ ਕੋਈ ਹੋਈ ਨਹੀਂ ਵੀ। ਪ੍ਰਾਈਵੇਟ ਜੌਬ ਕਰਦਾ ਸੀ ਵਿਚਾਰਾ।
ਫਿਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਮੰਗ ਹੈ ਤੁਹਾਡੀ?
ਸਰਕਾਰ ਨੂੰ ਇਹੀ ਮੰਗ ਹੈ ਜੀ, ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਇਹਨਾਂ ਤੱਕ ਪਹੁੰਚਿਆ ਜੇ, ਮਦਦ ਕੀਤੀ ਜਾਵੇ ਇਹਨਾਂ ਦੀ, ਜੋ ਵੀ ਇਹਨਾਂ ਦੀ ਬਣਦੀ ਆ ਆਰਥਿਕ ਨਾਲ ਮਦਦ ਕੀਤੀ ਜਾਵੇ ਇਹਨਾਂ ਦੀ, ਵੀ ਕਿਸੇ ਵੀ ਪ੍ਰਕਾਰ ਦੀ ਇਹਨਾਂ ਦੀ ਆ ਕੇ ਮਦਦ ਕਰਨ, ਇਹਨਾਂ ਦਾ ਹੱਥ ਫੜਨਾ। ਠੀਕ ਹੈ ਜੀ।
ਤਾਂ ਤਿੰਨਾਂ ਪਰਿਵਾਰਾਂ ਦੇ ਹਾਲਾਤ ਇੱਕੋ ਜਿਹੇ ਨੇ, ਮਾੜੇ ਹਾਲਾਤ ਨੇ, ਘਰ ਦਾ ਗੁਜ਼ਾਰਾ ਮੁਸ਼ਕਲ ਹੈ। ਪਰਿਵਾਰ ਵਾਲਿਆਂ ਨੇ ਵੀ ਤੇ ਪਿੰਡ ਵਾਲਿਆਂ ਨੇ ਵੀ ਇਹ ਅ, ਬੇਨਤੀ ਕੀਤੀ ਹੈ ਸਰਕਾਰ ਨੂੰ ਕਿ ਇਹਨਾਂ ਪਰਿਵਾਰਾਂ ਦੀ ਹੈਲਪ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਅੱਗੇ ਸੌਖਾ ਹੋ ਸਕੇ। ਸਿਕਿਉਰਿਟੀ ਕੋਈ ਨਹੀਂ ਇਹਨਾਂ ਪਰਿਵਾਰ ਦੀ, ਤਾਂ ਸਰਕਾਰ ਨੂੰ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਪਰਿਵਾਰ ਦੀ ਕੁਝ ਸਹਾਇਤਾ ਕੀਤੀ ਜਾਵੇ, ਮੁਆਵਜ਼ਾ ਦਿੱਤਾ ਜਾਵੇ।